ਕਈ ਵਾਰੀ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਗਿਲਾ ਸ਼ਿਕਵਾ ਕਰ ਦਿੰਦੇ ਹਾਂ ਕਿ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ, ਇਹਨੂੰ ਆਹ ਦਿੱਤਾ, ਉਹਨੂੰ ਉਹ ਦਿੱਤਾ। ਤਾਂ ਤੁਸੀਂ ਅੱਜ ਇਹ ਵੀਡੀਓ ਦੇਖ ਕੇ ਸਮਝ ਸਕਦੇ ਹੋ ਇਹਦੇ ਵਿੱਚ ਕਿੰਨੇ ਇੱਦਾਂ ਦੇ ਭੈਣ ਭਰਾ ਨੇ ਜਿਨ੍ਹਾਂ ਦੇ ਅੰਗ ਸਹੀ ਸਲਾਮਤ ਨਹੀਂ ਹੈਗੇ, ਜਾਂ ਫਿਰ ਉਹਨਾਂ ਦਾ ਦਿਮਾਗੀ ਸੰਤੁਲਨ ਨਹੀਂ ਸਹੀ ਹੈਗਾ, ਜਾਂ ਫਿਰ ਉਹਨਾਂ ਦੇ ਸਰੀਰ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਹੈਗੀ ਆ, ਪਰ ਫਿਰ ਵੀ ਉਹਨਾਂ ਨੇ ਆਪਣੀਆਂ ਮੰਜ਼ਿਲਾਂ ਨੂੰ ਸਰ ਕੀਤਾ। ਕਿਉਂ? ਕਿਉਂਕਿ ਪਰਮਾਤਮਾ ਜੇ ਇੱਕ ਪਾਸਿਓਂ ਕੋਈ ਕਮੀ ਰੱਖਦਾ ਨਾ, ਤਾਂ ਦੂਜੇ ਪਾਸੇ ਉਸ ਚੀਜ਼ ਦੀ ਕਮੀ ਪੂਰੀ ਕਰ ਦਿੰਦਾ ਵਾਹਿਗੁਰੂ। ਗੱਲ ਆ ਸਿਰਫ ਆਪਣੇ ਹੁਨਰ ਨੂੰ ਪਛਾਣਨ ਦੀ, ਆਪਣੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਿੱਤੇ ਹੋਏ ਗੁਣਾਂ ਨੂੰ ਪਛਾਣਨ ਦੀ। ਐਡੀ ਛੇਤੀ ਨਾ ਹਾਰਿਆ ਕਰੋ। ਵਾਹਿਗੁਰੂ ਨੇ ਇਹਨਾਂ ਨੂੰ ਇੰਨੇ ਤਕੜੇ ਤਕੜੇ ਗੁਣਾਂ ਦੇ ਨਾਲ ਨਵਾਜਿਆ, ਤਾਂ ਤੁਹਾਡੇ ਅੰਦਰ ਵੀ ਕੋਈ ਨਾ ਕੋਈ ਗੁਣ ਜ਼ਰੂਰ ਹੋਊਗਾ। ਸੋ ਐਵੇਂ ਨਾ ਢੇਰੀ ਢਾਹ ਕੇ ਬੈਠਿਆ ਕਰੋ। ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ। ਤੁਹਾਨੂੰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ ਤੇ ਉਹਦੇ ਰੰਗਾਂ ਦਾ ਕੋਈ ਭੇਦ ਨਹੀਂ ਪਾ ਸਕਦਾ। ਉਹਦੇ ਇੰਨੇ ਗੁਣ ਨੇ, ਬੇਅੰਤ ਗੁਣ ਨੇ, ਤੇ ਉਹਦਾ ਇੱਕ ਵੀ ਗੁਣ ਤੁਹਾਡੇ ਵਿੱਚ ਆ ਗਿਆ ਨਾ, ਤਾਂ ਤੁਸੀਂ ਦੇਖ ਲਓ ਕਿੱਥੋਂ ਦੇ ਕਿੱਥੇ ਪਹੁੰਚ ਜਾਓਗੇ। ਸੋ ਉੱਠੋ, ਹੰਭਲਾ ਮਾਰੋ, ਜਿਉਂਦੇ ਵਸਦੇ ਰਹੋ। ਧੰਨਵਾਦ।